ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਾਰਾਂ ਪੋਹ ਛਿਆਨਵੇਂ ਸੰਮਤ ਛੇ ਤੇਜ ਭਾਨ ਦੇ ਗ੍ਰਹਿ ਪਿੰਡ ਸਹੀ, ਜ਼ਿਲ੍ਹਾ ਜੰਮੂ, ਜਿੱਥੇ ਭਗਤ ਭਗਵਾਨ ਦੀ ਮਜਲਿਸ ਲੱਗੀ ਹੋਈ ਸੀ। ਪਰਮੇਸ਼ਰ ਦਾ ਸੰਦੇਸ਼ ਆਇਆ, ਉਹ ਤੁਸੀਂ ਬੜਾ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਜਨ ਭਗਤੋ ਸਾਰੇ ਫੜ ਲੋ ਕੰਨ, ਦੋਵੇਂ ਹੱਥ ਹੱਥ ਲਗਾਈਆ। ਪ੍ਰਭ ਦਾ ਹੁਕਮ ਲੈਣਾ ਮੰਨ, ਨਾ ਕੋਈ ਮੇਟੇ ਮੇਟ ਮਟਾਈਆ। ਇਹ ਤੁਸੀਂ ਆਪਣੇ ਅੰਦਰ ਨਾਲ ਨਾਲ ਵਿਚਾਰ ਕਰਨੀ ਸਾਰਿਆਂ ਨੇ। ਸਤਿਗੁਰੂ ਦੀ ਭੇਟਾ ਕਰਨਾ ਤਨ, ਆਪਣਾ ਵਜੂਦ ਨ ਕੋਈ ਰਖਾਈਆ। ਧਰਮ ਦੀ ਬਸਤ ਲੈਣੀ ਧਨ, ਆਪਣੀ ਝੋਲੀ ਲੈਣੀ ਭਰਾਈਆ। ਜਗਤ ਵਿੱਚ ਬੇੜਾ ਲੈਣਾ ਬੰਨ, ਮਲਾਹ ਸਤਿਗੁਰ ਇੱਕ ਖਵਾਈਆ। ਗੋਬਿੰਦ ਦੇ ਨੂਰੀ ਬਣਨਾ ਚੰਨ, ਚੰਨ ਜੋਤ ਨੂਰ ਰੁਸ਼ਨਾਈਆ। ਇਹ ਸਭ ਕੁਝ ਜਾਣ ਕੇ ਪਰਮੇਸ਼ਰ ਨੇ ਕਿਹਾ, ਵੇਖਿਓ ਅੱਗੇ ਤੋਂ ਨੇਤਰ ਰਹਿਓ ਨਾ ਅੰਨ, ਨਿਜ ਨੈਣ ਲੈਣਾ ਖੋਲਾਈਆ। ਗੜ ਹੰਕਾਰੀ ਦੇਣਾ ਭੰਨ, ਭਾਂਡਾ ਭਰਮ ਬਹੁ ਪੁਨਾਈਆ। ਨਾ ਕੋਈ ਖੁਸ਼ੀ ਨਾ ਕੋਈ ਗਮ, ਸਤਿਗੁਰ ਨੂੰ ਮਿਲ ਕੇ ਸਤਿਗੁਰ ਵਿੱਚ ਸਮਾਈਆ।
ਜਿਸ ਦੇ ਹੱਥ ਤੁਹਾਡਾ ਪਵਨ ਸੁਆਸੀ ਦਮ, ਸੋ ਦਾਮਨਗੀਰ ਤੁਹਾਡਾ ਹੋਏ ਸਹਾਈਆ। ਜਗਤ ਵਿਰਾਗ ਵਿੱਚ ਕਦੇ ਨਾ ਨੀਰ ਬਹਾਇਓ ਚਮ ਚਮ। ਜੇ ਸਤਿਗੁਰ ਵਿਛੜੇ ਦਿਵਸ ਰੈਣ ਚੈਨ ਨਾ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਇੱਕ ਵਰਤਾਈਆ। ਫਿਰ ਹੁਕਮ ਕੀਤਾ ਕਿ ਕੰਨ ਛੱਡ ਦਿਓ। ਜਨ ਭਗਤੋ ਕੰਨ ਦਿਓ ਛੱਡ, ਦੋਏ ਹੱਥ ਜੋੜ ਕੇ ਸੀਸ ਨਿਵਾਈਆ। ਪੁਰਖ ਅਕਾਲ ਨਾਲੋਂ ਕਦੀ ਨੀ ਹੋਣਾ ਅੱਡ, ਵੱਖਰਾ ਕਰ ਨ ਕੋਈ ਵਿਖਾਈਆ। ਤੁਸੀਂ ਉਸ ਪ੍ਰਭੂ ਦੀ ਜਦ ਜੋ ਜੱਕੇ ਬਾਦ ਦੀਗਰ ਅਵਤਾਰ ਪੈਗੰਬਰ ਗੁਰੂਆਂ ਸੇਵ ਲਗਾਈਆ। ਉਹ ਤੁਹਾਡੀ ਇੱਥੇ ਉੱਥੇ ਰੱਖੇ ਲੱਜ, ਸਿਰ ਆਪਣਾ ਹੱਥ ਟਿਕਾਈਆ। ਸੱਚ ਦੁੱਖ ਦੇ ਰਿਸ਼ੀਓ ਕਿੱਥੇ ਜਾਓਗੇ ਭੱਜ, ਭੱਜਿਆ ਪੰਧ ਨ ਕੋਈ ਮੁਕਾਈਆ। ਜਿਸ ਨੇ ਤੁਹਾਨੂੰ ਮਾਤਾ ਪਿਤਾ ਤੋਂ ਬਾਹਰ ਲਿਆ ਲੱਭ, ਲੱਭਣ ਵਾਲਾ ਹੋ ਕੇ ਮਿਲਿਆ ਚਾਈ ਚਾਈਆਂ। ਜੇ ਤੁਹਾਨੂੰ ਲੱਭ ਲਿਆ ਤੇ ਪਰਮੇਸ਼ਰ ਨੇ ਕਿਹਾ ਅੱਜ ਤੁਸੀਂ ਪ੍ਰਣ ਕਰਨਾ। ਪ੍ਰਣ ਕਰ ਲੋ ਅੱਜ, ਵਾਦਾ ਸਤਿਗੁਰ ਨਾਲ ਬਣਾਈਆ। ਭਾਵੇਂ ਸ੍ਰਿਸ਼ਟੀ ਛੁੱਟ ਜਾਏ ਤੇ ਛੁੱਟੇ ਸਾਰਾ ਜਗ, ਭਗਤ ਭਗਵਾਨ ਵਿਛੜ ਕਦੇ ਨਾ ਜਾਈਆ। ਏ ਖੇਲ ਸੁਰਾ ਸਰਬਗ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਆਪ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸਿਰ ਆਪਣਾ ਹੱਥ ਟਿਕਾਈਆ। ਜਨ ਭਗਤੋ ਵੇਖੋ ਹਾਰ ਪਵਾਇਆ ਉੱਤੇ ਚਰਨਾ, ਚਰਨ ਪ੍ਰੀਤੀ ਦੇ ਬਣਾਈਆ। ਅੱਗੇ ਤੋਂ ਤੁਹਾਡਾ ਸਤਿਗੁਰ ਦੇ ਘਰ ਮਰਨਾ, ਜੀਵਨ ਸਤਿਗੁਰ ਝੋਲੀ ਪਾਈਆ। ਤੁਸਾਂ ਬਿਨਾ ਪੌੜੀ ਡੰਡੇ ਤੋਂ ਉਸ ਮੰਜ਼ਿਲ ਚੜਨਾ, ਜਿੱਥੇ ਮਿਲੇ ਬੇਪਰਵਾਹੀਆ। ਉਸ ਸੱਚਖੰਡ ਦੁਆਰੇ ਵਿੱਚ ਵੜਨਾ, ਜਿੱਥੇ ਇੱਕੋ ਨੂਰ ਜੋਤ ਕਰੇ ਰੁਸ਼ਨਾਈਆ। ਕਿਸੇ ਦਾ ਲੇਖਾ ਪਏ ਨ ਭਰਨਾ, ਰਾਏ ਧਰਮ ਨ ਆਖੀ ਉਠਾਈਆ। ਸੱਚ ਦਵਾਰ ਏਕ ਓੰਕਾਰ ਦੇਵੇ ਸਰਨਾ, ਸਹਿਬ ਸੁਆਮੀ ਹੋਏ ਸਹਾਈਆ। ਪਰਮਾਤਮਾ ਆਤਮਾ, ਪਰਮਾਤਮਾ ਆਤਮਾ ਤੁਹਾਡੀ ਬਰਨਾ, ਬਰ ਇੱਕੋ ਸ਼ੋਭਾ ਪਾਈਆ। ਹਾਰ ਕਹੇ ਮੈਂ ਚਰਨੀ ਗਿਆ ਛੋ।
ਤੇ ਹਾਰ ਨੇ ਦੇਖੋ ਬਿਆਨ ਕੀਤਾ ਤੇ ਭਗਤਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਆ।
ਹਾਰ ਕਹੇ ਮੈਂ ਚਰਨੀ ਗਿਆ ਛੋ, ਸੱਚ ਸੇਵ ਕਮਾਈਆ। ਜਨ ਭਗਤੋ ਤੁਹਾਡੀ ਪਵਿੱਤਰ ਹੋਣੀ ਰੂਹ, ਰੂਹ ਬੁੱਤ ਬਜੇ ਵਧਾਈਆ। ਤੁਸੀਂ ਪਰਮਾਤਮਾ ਦਾ ਸਰੂਪ ਹੂਬਹੂ।
ਕਿੱਡੀ ਵੱਡੀ ਗੱਲ ਕਹਿਤੀ ਕਿ ਤੁਸੀਂ ਪਰਮੇਸ਼ਰ ਦਾ ਰੂਪ ਹੂਬਹੂ।
ਤੁਸੀਂ ਪਰਮਾਤਮਾ ਦਾ ਸਰੂਪ ਹੂ ਬਹੂ, ਦੂਜਾ ਰੰਗ ਨ ਕੋਈ ਰੰਗਾਈਆ। ਤੁਹਾਡੇ ਅੰਦਰੋਂ ਆਵਾਜ਼ ਨਿਕਲੇ ਤੂੰ ਹੀ ਤੂੰ, ਦੂਜਾ ਰਾਗ ਨ ਕੋਈ ਲਾਈਆ। ਤੁਸਾਂ ਜਗਤ ਜਹਾਨ ਦੀ ਛੱਡਣੀ ਜੂ, ਜੰਗਲਾਂ ਵਿੱਚ ਨ ਕੋਈ ਪਵਾਈਆ। ਤੁਹਾਡਾ ਅੱਜ ਤੋਂ ਲੈ ਕੇ ਇੱਕੋ ਸ਼ਬਦ ਸਤਿਗੁਰੂ, ਸਤਿਗੁਰ ਸ਼ਬਦ ਇੱਕ ਖਵਾਈਆ। ਜਦੋਂ ਚਾਹੋਗੇ ਤੁਹਾਡੇ ਅੰਦਰ ਬਾਹਰ ਤੁਰੂ, ਸਨਮੁਖ ਹੋ ਕੇ ਨਜ਼ਰੀ ਆਈਆ। ਹੁਣ ਤੁਹਾਡੇ ਸਾਹਿਬ ਦਾ ਸਮਾਂ ਹੋਣਾ ਸ਼ੁਰੂ, ਜਿਸ ਸ਼ਰ੍ਹਾ ਦਾ ਲੇਖਾ ਦੇਣਾ ਮੁਕਾਈਆ। ਆਪਣੀ ਕਰਨੀ ਤੋਂ ਕਦੇ ਨਾ ਮੁੜੂ, ਦੋ ਜਹਾਨਾਂ ਡੰਕ ਸੁਣਾਈਆ। ਹਾਰ ਕਹੇ ਮੈਂ ਸਤਿਗੁਰ ਚਰਨੀ ਲੱਗਾ, ਜਨ ਭਗਤ ਦਿਆਂ ਵਡਿਆਈਆ। ਜਨ ਭਗਤੋ ਹੁਣ ਤੁਹਾਡਾ ਬਦਨਾ ਅੱਗਾ, ਪਿਛਲਾ ਲੇਖਾ ਰਹੇ ਨ ਰਾਈਆ।
ਹੁਣ ਹਾਰ ਨੇ ਫਿਰ ਭਗਤਾਂ ਨੂੰ ਕੀ ਸਮਝਾਇਆ?
ਵੇਖਿਓ ਕੋਈ ਰੂਪ ਨਾ ਬਣਿਓ ਕਗਾ, ਅੰਸ ਸੋਹਣੇ ਸ਼ੋਭਾ ਪਾਈਆ। ਸਤਿਗੁਰੂ ਕਦੇ ਨਾ ਕਰੇ ਦਗਾ, ਫਰੇਬਾਂ ਤੋਂ ਬਾਹਰ ਜਨ ਭਗਤਾਂ ਲੈ ਮੁਲਾਈਆ। ਤੁਹਾਨੂੰ ਓ ਪਤ ਪਰਮੇਸ਼ਰ ਲੱਭਾ, ਜਿਸ ਦੀ ਚਾਰ ਜੁਗ ਸਿਫਤ ਰਹੇ ਸੁਣਾਈਆ। ਤੁਹਾਡੇ ਨਾਲ ਰਹੇ ਸਦਾ, ਵਿਛੋੜੇ ਵਿੱਚ ਕਦੇ ਨਾ ਆਈਆ। ਤੁਹਾਡੇ ਪ੍ਰੇਮ ਵਿੱਚ ਰਹੇ ਬੱਧਾ, ਰਾਤੀ ਸੁੱਤਿਆਂ ਅੰਦਰ ਵੜ ਕੇ ਲੈ ਜਗਾਈਆ।
ਫਿਰ ਹਾਰ ਕਹਿੰਦਾ,
ਫੇਰ ਤੁਹਾਨੂੰ ਦੱਸ ਜਾਏ ਗੁਰਮੁਖੋ ਕਿਹੜੀ ਮੇਰੀ ਜਗ੍ਹਾ।
ਇਸ ਥਾਨ ਵਿੱਚ ਆਪਣਾ ਨੂਰ ਕਰਾਂ ਰੁਸ਼ਨਾਈਆ। ਤੁਸਾਂ ਘਰ ਬੈਠਿਆਂ ਸਤਿਗੁਰ ਸ਼ਬਦ ਲੈਂਦੇ ਰਹਿਣਾ ਮਜ਼ਾ, ਰਸ ਰਸ ਵਿੱਚੋਂ ਪ੍ਰਗਟਾਈਆ। ਤੁਹਾਡੇ ਨੇੜ ਨ ਆਵੇ ਕਜਾ।
ਫਿਰ ਇੱਧਰ ਉੱਧਰ ਭਟਕਣ ਦੀ ਲੋੜ ਹੀ ਨਹੀਂ।
ਕਾਲ ਦਾ ਝਗੜਾ ਰਹੇ ਨ ਰਾਈਆ। ਹਾਰ ਕਹੇ ਮੈਂ ਪੁਰਾਣੀ ਹਿਰਸ, ਹਵਸ ਦਿਆਂ ਜਣਾਈਆ।
ਜਿਵੇਂ ਉਹ ਤੇਜਭਾਨ ਦੇ ਘਰ ਸੋਹਣਾ ਦਿਵਸ ਸੀ, ਇਸੇ ਤਰ੍ਹਾਂ ਅੱਜ ਇੱਥੇ ਦਿਵਸ ਹੈ।
ਬੜਾ ਸੋਹਣਾ ਦਿਵਸ, ਰੈਣ ਮਿਲੀ ਵਡਿਆਈਆ। ਮੇਰੀ ਜੁਗ ਜੁਗ ਦੀ ਕਿਰਸ, ਪ੍ਰਭ ਝੋਲੀ ਦਿੱਤੀ ਪਾਈਆ। ਤੁਹਾਡੀ ਸਦਾ ਖੁੱਲੀ ਰਹੇ ਸੁਰਤ ਨਿਰਤ, ਨਿਰਵੈਰ ਮਿਲੇ ਚਾਈ ਚਾਈਆ। ਸਤਿਗੁਰ ਸ਼ਬਦ ਕਹੇ ਸੁਣ ਸ਼ਬਦੀ ਮੀਤ, ਗੁਰਮੁਖ ਸ਼ਬਦੀ ਦਿਆਂ ਜਣਾਈਆ। ਸ਼ਬਦ ਗੁਰਸਿੱਖ ਹੋਵੇ ਚੀਤ, ਸਿੱਖ ਸ਼ਬਦ ਸਤਿਗੁਰ ਵਿੱਚ ਸਮਾਈਆ। ਪੁਰਖ ਅਕਾਲ ਦੋਹਾਂ ਦੇ ਹੋਵੇ ਵਿੱਚ, ਵਿਚੋਲਾ ਬੇਪਰਵਾਹੀਆ। ਸਤਜੁਗ ਦੀ ਸੱਚ ਚਲਾਉਣੀ ਰੀਤ, ਰੀਤੀ ਇੱਕ ਸਮਝਾਈਆ। ਜਿਸ ਦੀ ਕਰਦੇ ਰਹੇ ਉਡੀਕ, ਸੋ ਆਇਆ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨੇਕ ਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਅੰਤ ਦਾ ਦੂਰ।
ਜਿਹੜਾ ਸਦਾ ਹੀ ਤੁਹਾਡੇ ਤੋਂ ਦੂਰ ਸੀ।
ਜਨ ਭਗਤਾ ਸਦਾ ਨਜ਼ਦੀਕ, ਨੇਰਨ ਤੋਂ ਨੇਰਾ ਨਜ਼ਰੀ ਆਈਆ।
ਸੋ ਇਹ ਪਰਮੇਸ਼ਰ ਨੇ ਅਪਾਰ ਕਿਰਪਾ ਕੀਤੀ ਤੇਜਪਾਲ ਸਿੰਘ ਦੇ ਗ੍ਰਹਿ। ਆਓ ਸ਼ਬਦੀ ਢੋਲਾ ਤੂੰ ਮੇਰਾ ਮੈਂ ਤੇਰਾ ਦੀ ਸਾਂਝ ਪਾਉਂਦੇ ਹਾਂ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੇਰੀ ਮੋੜੀ ਬਾਤ ਸੌਰੀ।
ਹਰ ਸੰਗਤ ਜੀਓ, ਆਓ ਪਰਮੇਸ਼ਰ ਜੀ ਦੀ ਪਵਿੱਤਰ ਰਚਨਾ ਤੋਂ ਉਚਾਰਨ ਹਰ ਬਾਣੀ ਦੇ ਆਗੇ ਕਰ ਸ਼ਰਵਣ ਕਰੀਏ।
ਬ੍ਰਹਮਾ ਪ੍ਰਭੂ ਵਿੱਚ ਜਾਣ ਕੋਈ ਦਾ ਵਿਸ਼ਨੂੰ ਮੇਰੀ ਬਾਤ ਕੁਛ ਨਹੀਂ ਸਕਦਾ ਰਾਮ ਉਸ ਨੂੰ ਭੁਲਾਈ ਗਏ ਲੁਕਾਈਆ। ਮੈਂ ਤੇ ਉਸ ਪ੍ਰਭੂ ਦਾ ਨੂਰ ਹੈ, ਉਸ ਦੀ ਜੋਤ ਤੇ ਉਸ ਦਾ ਪ੍ਰਕਾਸ਼ ਹੈ, ਜੋ ਪ੍ਰਕਾਸ਼ਮਾਨ ਆਦਿ ਅੰਤ ਹੋਇਆ। ਇੱਕ ਤੋਂ ਬਿਨਾਂ ਮੈਂ ਹੋਰ ਕਿਸੇ ਦਾ ਨਹੀਂ ਦਾਸ। ਦੂਸਰੇ ਸ਼ਿਵ ਮੈਂ ਕਰੇ ਜਾਵਾਂ। ਮੇਰਾ ਲੇਖਾ ਕੋਈ ਜਾਣ ਨਾ ਸਕੇ ਪ੍ਰਿਥਵੀ ਤੇ ਆਕਾਸ਼ ਗਗਨ ਗਗਨ ਪਰ ਕੋਟਨ ਕੋਟ ਚੱਲਣਾ ਹੈ ਦਬਾਈ, ਚੱਲਣਾ ਹੈ ਦਬਾਈਆ। ਕਿਆ ਕੋਈ ਜਾਣੇ ਗੋਬਿੰਦ ਦੀ ਮਹਿਮਾ ਕਰਨ ਦੁਆਰ ਸ਼ਾਹੀ ਮਨ ਨਾ ਕੋਈ ਹੁੰਦਾ ਨਹੀਂ। ਉਹ ਬੜੀ ਸੁਹਾਵਣੀ, ਬੜੀ ਚੰਗੀ ਮਾਛੀਵਾੜੇ ਦੀ ਰਾਤ, ਜਿਸ ਰੈਣ ਪੇੜੀ ਵਿੱਚ ਪੁਰਖ ਅਕਾਲ ਤੇ ਗੋਬਿੰਦ ਮਿਲ ਕੇ ਇੱਕ ਦੂਜੇ ਨੂੰ ਢੋਲੇ ਰਹੇ ਸੁਣਾਈ, ਇੱਕ ਦੂਜੇ ਨੂੰ ਢੋਲੇ ਰਹੇ ਸੁਣਾਈ ਆ। ਖੁਸ਼ੀਆਂ ਵਿੱਚ ਜੋਤ ਦੀ ਜੋਤ ਧਾਰਨਾ ਰਹੇ ਝਾਕ, ਸ਼ਬਦ ਦੀ ਧਾਰ ਸ਼ਬਦ ਕਰੇ ਸੁਣਵਾਈ ਆ, ਸ਼ਬਦ ਦੀ ਧਾਰ ਸ਼ਬਦ ਕਰੇ ਸੁਣਵਾਈ ਆ। ਇਹ ਖੇਲ ਅਜਬ ਨਿਰਾਲਾ।
ਗੋਬਿੰਦ ਦਾ ਤਮਾਸ਼ਾ, ਜੋ ਤਮਾਸ਼ੇ ਨੂੰ ਤੱਕ ਕੇ ਖੁਸ਼ੀ ਖੁਸ਼ੀ ਤੋਂ ਲਗਾਈ ਹੈ। ਇਹ ਸਭ ਗਿਣਤੀ ਬਾਤ ਪੁਰਖ ਅਕਾਲ ਉਸ ਹੱਥ ਲਗਾਈ, ਉਸ ਹੱਥ ਲਗਾਈ ਹੈ। ਧਰਤੀ ਕਹੇ ਮੈਂ ਸਾਰੀ ਸੁਣਦੀ ਰਹੀ ਇਹ ਬਾਤ, ਬਿਨਾਂ ਕੰਨਾਂ ਤੋਂ ਕੰਨ ਉਠਾਈ ਹੈ। ਜੋਤੀ ਜੋਤ ਸਰੂਪ ਆਪ ਆਪਣੇ ਆਦਿ ਅੰਤ ਜੁਗਾਦਿ ਗੋਬਿੰਦ ਸਤਿਗੁਰ ਸਰਬਗੁਰੂ ਗੁਰੂ ਗੋਬਿੰਦ, ਜਿਹੜਾ ਜਨਮ ਮਰਨ ਕਰੇ। ਸੁਭਾਅ ਖੁਸ਼ੀ ਹੈ ਸਾਡੇ ਗੁਰੂ ਪਿਆਰ ਦੀ, ਸਤਿਕਾਰ ਦੀ, ਆਦਰ ਦੀ ਸੇਵਾ ਦੀ ਮੇਰੇ ਪਿਤਾ ਨਾਲ ਯਾਦ ਹਾਸਲ ਕਰੇ।
ਇੱਥੋਂ ਅੱਗੇ ਨਾਜਰ ਸਿੰਘ ਮਾੜੀ ਦੇ ਘਰੇ ਲਿਖਤ ਹੋਈ।
ਚੌਵੀ ਅਕਤੂਬਰ ਸ਼ੰਕਰ ਨੰਬਰ ਸੱਤ ਬਾਈ ਵੀਰ ਸਿੰਘ ਦੇ ਘਰੇ ਰੰਗੀਨਪੁਰ।
ਕਰੁਣਾ ਹੈ, ਜੋ ਤੇਰੀ ਕਰੁਣਾ ਹੈ, ਜਿਸ ਤਰੀਕੇ ਨਾਲ ਤੂੰ ਸੇਵਾ ਕਰ ਰਹੀ ਹੈ ਦਿਨ ਰਾਤ, ਤੂੰ ਤੈਨੂੰ ਪੈਣ ਵਾਲਾ ਕੀਤਾ ਜਾਏਗਾ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਨੇਕ ਕਲੰਕ ਨ ਲਾਇ ਨਰ।
ਸਾਰੇ ਖੇਲੇਗਾ ਖੇਲ ਕੌਣ ਕਰੇਗਾ? ਹੈ ਤਾਂ ਸਹੀ ਹੈ। ਜੋਤੀ ਜੋਤ ਸਰੂਪ ਹੈ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਔਰ ਜੋ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਔਰ ਉਸੇ ਹੀ ਪਰਮਾਤਮਾ ਨੂੰ ਜੋ ਸਰੂਪ ਨੂੰ ਹੀ ਨੇਕ ਕਲੰਕ ਕਿਹਾ ਗਿਆ ਕਿ ਇਨਸਾਨ ਨੂੰ ਨੇਕ ਕਲੰਕ ਨਹੀਂ ਕਿਹਾ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ ਨਿੰਗ ਲੱਗਿਆ, ਉਹ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਬਾਦਸ਼ਾਹ ਹੈ। ਉਹ ਹੀ ਸਾਰਿਆਂ ਨੂੰ ਭੈ ਰੱਖਣ ਵਾਲੀ ਸਮਰੱਥ ਰੱਖਦਾ ਹੈ, ਉਹ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੀ ਰੂਪ ਹੋ ਗਿਆ, ਰੱਖਿਆ ਕਰਨ ਵਾਲਾ ਭਗਵਾਨ।
ਆਦਿ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ ਫਾਥਾ।
ਉਹ ਜਦੋਂ ਤੋਂ ਰਚਨਾ ਰਚ ਦਿੱਤੀ ਹੈ, ਸਾਰੇ ਯੁੱਗਾਂ ਪ੍ਰਵਾਨ, ਉਹ ਵਾਹਿਗੁਰੂ ਦਾ ਸਾਥੀ ਹੈ ਤੇ ਸਦਾ ਸਾਥ ਦੇਣ ਦੀ ਸਮਰੱਥਾ ਰੱਖਦਾ ਹੈ।
ਅਨਾਥ ਅਨਾਥਾਂ ਵੇਖਣ ਵਾਲਾ ਥਾਉ ਥਾਈਆਂ।
ਗਰੀਬਾਂ ਨਿਮਾਣਿਆਂ ਕੋਝਲੇ ਕਮਲੇ ਨਿਆਸਰਿਆਂ ਨਿਓਟਿਆਂ ਨਿਤਾਣਿਆਂ ਦੀ ਉਹ ਸਾਰ ਪਾਉਂਦਾ ਜਿੱਥੇ ਵੀ ਕੋਈ ਹੈ।
ਸੋ ਹਮ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ।
ਸੋ ਮਹਾਰਾਜ ਸਿੰਘ ਵਿਸ਼ਨੂੰ
ਸ਼ੇਰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।